ਸਾਡੇ ਕੋਲੋਂ ਭਗਵੰਤ ਮਾਨ ਵਾਲੇ ਫੇਫੜੇ ਤੇ ਹੈ ਨਹੀਂ ਜਿਹੜੇ ਗੋਬਿੰਦਗੜ੍ਹ ਤੋਂ ਸਟੇਨਲੈਸ ਸਟੀਲ ਦੇ ਬਣੇ ਹੋਣ। ਸਾਡੇ ਕੋਲ natural ਫੇਫੜੇ ਨੇ, ਉਹ ਦੋ ਘੰਟੇ ਨਾਰੇ ਮਾਰ ਸਕਦੇ, ਉਹ ਪੂਰੇ ਮਾਰਾਂਗੇ। ਅਠਤਾਲੀ ਘੰਟੇ ਬਾਰੇ ਤੇ ਇਕੱਲੇ ਭਗਵੰਤ ਮਾਨ ਕੋਈ।
ਪਰ ਆਮ ਤੌਰ ਤੇ ਪਿਛਲੇ ਸੈਸ਼ਨਾਂ ਦੇ ਵਿੱਚ ਦੇਖਣ ਨੂੰ ਮਿਲਦਾ, ਸਵੇਰੇ ਦਾ ਜੋਸ਼ ਬਹੁਤ ਹੁੰਦਾ, ਪਰ ਦੁਪਹਿਰ ਤੋਂ ਬਾਅਦ ਅੱਧੀ ਵਿਰੋਧੀ ਧਿਰ ਬਾਹਰ ਹੁੰਦੀ ਹੈ, ਕਈ ਵਾਰ ਸਾਰੀ ਚਲੀ ਜਾਂਦੀ ਹੈ। ਮਤਲਬ ਕੱਲਾ ਬਾਈਕਾਟ ਇਸ ਦਾ ਹੱਲ ਹੈ ਜਾਂ ਕੋਈ ਹੋਰ ਵੀ ਸੋਲੂਸ਼ਨ ਨਜ਼ਰ ਆਉਂਦਾ ਹੈ?
ਵੇਖੋ, ਸਾਡੇ ਕੋਲ ਕੋਈ ਇਹੋ ਜਿਹਾ ਸ਼ਸਤਰ ਤੇ ਹੈ ਨਹੀਂ ਜਿਹੜਾ ਜਾ ਕੇ ਅੰਦਰ ਚਲਾ ਦਈਏ। ਡੈਮੋਕ੍ਰੇਸੀ ਦੇ ਵਿੱਚ ਵਿਰੋਧ ਹੀ ਹੁੰਦਾ ਜੀ।
ਵਿਰੋਧ ਸਰ।
ਤੇ ਮੇਰੀ ਗੱਲ ਸੁਣ ਲਓ, ਮੇਰੀ ਵਿਰੋਧ ਨਹੀਂ, ਉਹੀ ਉਹ ਤੇ ਅਸੀਂ ਕਰਾਂਗੇ ਨਾ ਜੀ, ਉਹ ਤੇ ਜੋ ਕੁਝ ਹੋ ਸਕਦਾ ਕਰਾਂਗੇ।
ਤੁਹਾਡੇ ਕੋਲੇ ਬੋਲਣ ਦਾ ਕਿ
ਤੇ ਜਿਹੜੇ ਤੁਹਾਡੇ ਫੇਫੜੇ ਵੀ ਨੇ, ਉਹ ਵੀ ਦੋ ਚਾਰ ਘੰਟੇ ਹੀ ਨਾਰੇ ਮਾਰ ਸਕਦੇ ਨੇ, ਕੋਈ ਅਠਤਾਲੀ ਘੰਟੇ ਨਾਰੇ ਤੇ ਮਾਰ ਨਹੀਂ ਸਕਦੇ। ਸਾਡੇ ਕੋਲੋਂ ਭਗਵੰਤ ਮਾਨ ਵਾਲੇ ਫੇਫੜੇ ਤੇ ਹੈ ਨਹੀਂ ਜਿਹੜੇ ਗੋਬਿੰਦਗੜ੍ਹ ਤੋਂ ਸਟੇਨਲੈਸ ਸਟੀਲ ਦੇ ਬਣੇ ਹੋਣ। ਸਾਡੇ ਕੋਲ natural ਫੇਫੜੇ ਨੇ, ਉਹ ਦੋ ਘੰਟੇ ਨਾਰੇ ਮਾਰ ਸਕਦੇ, ਉਹ ਪੂਰੇ ਮਾਰਾਂਗੇ। ਅਠਤਾਲੀ ਘੰਟੇ ਬਾਰੇ ਤੇ ਇਕੱਲੇ ਭਗਵੰਤ ਮਾਨ ਕੋਈ।
ਬਾਰਾਂ ਕੁ ਵਜੇ ਤੋਂ ਬਾਅਦ ਤੁਹਾਡੇ ਫੇਫੜੇ ਕੰਮ ਛੱਡ ਦਿੰਦੇ ਨੇ। ਲੋਕ ਉਡੀਕਦੇ ਕਿ ਬਾਜਵਾ ਸਾਹਿਬ ਕਿੱਥੇ ਆ, ਵਿਧਾਨ ਸਭਾ 'ਚ ਦੇਖਦੇ ਨਹੀਂ।
ਨਹੀਂ ਨਹੀਂ, ਸਾਡੇ ਬਾਰਾਂ ਵਜੇ ਦੋ ਵਜੇ ਤੱਕ ਚੱਲਦੇ ਨੇ, ਦੋ ਵਜੇ ਤੋਂ ਬਾਅਦ ਫੇਫੜੇ ਭਗਵੰਤ ਮਾਨ ਦੇ ਸ਼ੁਰੂ ਹੋ ਜਾਂਦੇ। ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਚੱਲਦਾ।
ਜਦੋਂ ਗੱਲ ਆਉਂਦੀ ਹੈ, ਜਦੋਂ ਵੀ ਗੱਲ ਆਉਂਦੀ ਹੈ, ਕਹਿੰਦੇ ਕਿ ਅ, ਤੁਸੀਂ ਕਹਿੰਦੇ ਕਿ ਸਮਾਂ ਵਧਾਓ, ਪਰ ਕਹਿੰਦੇ ਕਿ ਜਦੋਂ ਅਸੀਂ ਸਮਾਂ ਦੇਈਦਾ ਫਿਰ ਬਾਈਕਾਟ ਕਰਕੇ ਬਾਹਰ ਚਲੇ ਜਾਂਦੇ।
ਨਹੀਂ, ਇਸ਼ੂ ਇਸ਼ੂ ਬੇਸਡ ਗੱਲ ਕਰੋ ਨਾ, ਸਮਾਂ ਕਿਹੜੀ ਗੱਲ ਦਾ ਵਧਾਉਣਾ ਜੀ? ਗੱਲ ਤੇ ਇਸ਼ੂ ਤੇ ਗੱਲ ਕਰੋ। ਜੇ ਲਾਅ ਐਂਡ ਆਰਡਰ ਦਾ ਤੁਸੀਂ ਕਰੋ ਚਰਚਾ, ਅਸੀਂ ਅ, ਚਰਚਾ ਕਰਨ ਨੂੰ ਤਿਆਰ ਹਾਂ। ਜੇ ਤੁਹਾਡੀ ਚਰਚਾ ਹੀ ਉਹਨਾਂ ਸਬਜੈਕਟਸ ਤੇ ਹੈ ਨਹੀਂ, ਮੈਨੂੰ ਦੱਸੋ, ਜੇ ਚਰਚਾ ਹੀ ਤਾਂ ਕ- ਤੁਸੀਂ ਇੱਕ ਸਿੰਗਲ ਇੰਸਟੈਂਸ ਦੱਸੋ ਜਦੋਂ ਅਸੀਂ ਬਾਹਰ ਉੱਠੇ ਹਾਂ ਜੀ। ਸਾਰਾ ਅਸੀਂ ਸੈਸ਼ਨ ਅਟੈਂਡ ਕੀਤਾ ਪਿਛਲਾ, ਦੱਸੋ ਕਿੱਥੇ ਉੱਠੇ ਹਾਂ ਜੀ?